ਤੋਰਾ ਤੋਰਾ
ਚੱਲ ਵੀ ਬੋਲਿਆ ਬਾਲਾ ਹਾਂ
ਦੇਖੀ ਕੀ
ਇਹ ਬੜਾ ਭਾਈ ਦਾ
ਹਾਂ ਖਿੱਚ ਬੜਾ ਜਿਹਾ। ਹਾਂ ਇਹ ਛੇਤੀ ਤਿਆਰ ਹੈ
ਹੂੰ
ਇਹ ਕਹਾ ਮੈਂ ਮੂੰਹ ਤੇ ਜਾਵਾਂ
ਤਿਆਰ ਹਾਂ ਬਈ ਦੂਜਾ ਆਪਾਂ ਮੈਂ ਚੱਲਿਆ ਹੁਣ ਆਨੰਦਪੁਰ ਨੂੰ।
ਇਹ ਸਟੈਂਡ ਨਹੀਂ ਲੱਗਿਆ ਨਹੀਂ ਆਹ
ਹਾਂ ਜੀ।
ਹੈਂ ਤੇ ਆਨੰਦਪੁਰ ਹੁਣ ਮੈਂ ਸਾਈਕਲ ਤੇ ਜਾਣਾ ਸਾਰੀ ਸਾਈਕਲ ਤੇ ਯਾਤਰਾ ਕਰਨੀ ਹੈ।
ਹਾਂ ਜੀ ਕਿੰਨੇ ਕੁ ਦਿਨ ਲੱਗ ਜਾਣਗੇ ਖਾਲਸਾ ਜੀ?
ਸਾਈਕਲ ਤੇ ਲੱਗ ਜਾਣਗੇ 10 ਕੁ ਦਿਨ ਤਾਂ ਲੱਗਣਗੇ ਯਾਰ 10 ਦਿਨ ਤਾਂ ਮੈਂ ਲਾਉਂਗਾ ਹੀ ਹਾਂ
10 12 ਦਿਨ ਲਾਵੇਂਗਾ। ਹਾਂ।
ਅੱਜ ਫਿਰ ਕਿੱਥੇ ਪਹੁੰਚ ਜਾਓਗੇ?
ਅੱਜ ਮੈਂ ਜਾਊਂ ਇੱਥੋਂ ਹੁਣ ਜਾਊਂ ਮਾਛੀਵਾੜਾ ਕਿਰਾ ਲੁਧਿਆਣਾ ਮੈਂ ਲੰਘ ਜਾਣਾ।
ਠੀਕ ਹੈ
ਠੀਕ
ਰਾਤ ਨੂੰ 9 ਵਜੇ ਦੇ ਨੇੜੇ ਮੈਂ ਮਾਛੀਵਾੜੇ ਜਾ ਵੜਨਾ।
ਹਾਂ ਜੀ।
ਮਾਛੀਵਾੜਿਓ ਫਿਰ ਮੈਂ ਜਾਊਂ ਕੱਲ੍ਹ ਨੂੰ ਆਪਣਾ ਝਾੜ ਸਾਹਿਬ।
ਠੀਕ ਹੈ ਜੀ।
ਝਾੜ ਸਾਹਿਬ ਤੋਂ ਜਾਊਂਗਾ ਚਮਕੌਰ ਸਾਹਿਬ।
ਅੱਛਾ ਜੀ।
ਚਮਕੌਰ ਸਾਹਿਬ ਤੋਂ ਜਾਊਂ ਫਿਰ ਮੈਂ ਭੱਠਾ ਸਾਹਿਬ।
ਭੱਠਾ ਸਾਹਿਬ।
ਭੱਠਾ ਸਾਹਿਬ ਤੋਂ ਬਾਅਦ ਫਿਰ ਮੈਂ ਜਾਊਂਗਾ ਕੀਰਤਪੁਰ।
ਕੀਰਤਨ ਹਾਂ ਜੀ।
ਕੀਰਤਪੁਰ ਹੋ ਕੇ ਅਨੰਦਪੁਰ ਜਾਊਂ।
ਫਿਰ ਪੰਜ ਦਿਨ ਲੱਗ ਜਾਣਗੇ?
ਹਾਂ ਹਾਂ ਪੰਜ ਦਿਨ ਤੇ ਅਨੰਦਪੁਰ ਤੋਂ ਫਿਰ ਮੈਂ ਜਾਊਂ ਗੁਰੂ ਕੇ ਲਾਹੌਰ। ਉਹ ਵੀ ਬਸ ਸਾਰਾ ਦੇਖ ਕੇ ਆਊਂ।
ਠੀਕ ਹੈ ਜੀ। ਹਾਂ ਜੀ।
ਤੇ ਹਾਂ ਉਧਰ ਸਾਡੀਆਂ ਰਿਸ਼ਤੇਦਾਰੀ ਕਿਵੇਂ ਨਾਲੇ ਉਹਨਾਂ ਨੂੰ ਮਿਲ ਆਵਾਂਗੇ। ਤੇ ਨਾਲੇ 10 ਦਿਨ ਹੁਣ ਉੱਥੇ ਗੁਰੂ ਕੇ ਹਾਂ ਲਾਵਾਂਗੇ ਗੁਰੂ ਘਰੇ।
ਹਾਂ ਜੀ। ਹਾਂ ਜੀ।
ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰੋਗੇ
ਤੇ ਇਹ ਹਾਂ, ਸਾਰੇ ਗੁਰਦੁਆਰੇ ਦਰਸ਼ਨ ਕਰਕੇ ਆਵਾਂਗੇ ਯਾਰ ਐ ਨਜ਼ਾਰੇ ਨਾਲ।
ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਿਓ।
ਤੇ ਮੈਂ ਤਾਂ ਚੰਨੇ ਨੂੰ ਵੀ ਕਹਿੰਦੇ ਵੀ ਚੱਲ ਤੂੰ ਮੇਰੇ ਨਾਲ ਇਹ ਕਹਿੰਦਾ ਯਾਰ ਮੈਂ ਢਿੱਲਾ।
ਹਾਂ ਜੀ।
ਉਹ ਅਸੀਂ ਮਗਰ ਕੰਮ ਦੇਖ ਲਾਂਗੇ ਤੇਰਾ ਘਰ ਦਾ ਕੋਈ ਕਰਨ
ਹਾਂ ਬਸ ਠੀਕ ਆ ਠੀਕ ਆ
ਹਾਂ
ਵਾਲਾ ਖੇਤ
ਆਹ
ਆਹੋ ਚੱਲ ਹਾਂ
ਦਾ
ਗੁਰਦੁਆਰਾ ਵੀ ਦੇਖਣਾ
ਹਾਂ ਜੀ।
ਹਾਂ ਹੋਰ ਸੁਣਾਓ ਨਮਿਤਾ ਜੀ ਕਿਵੇਂ ਫਿਰ ਮੈਂ ਤੁਰਦਾ ਹੁਣ ਕਰਦਾ ਤਿਆਰੀ ਹੈ।
ਠੀਕ ਖਿਆਲ ਰੱਖੀ ਫੋਨ ਫਾਨ
ਹਾਂ ਜੀ ਹਾਂ ਜੀ ਹਾਂ
ਬਸ ਠੀਕ ਆ ਠੀਕ ਆ
ਕਰਦਾ ਰਹੀ
ਹਾਂ ਹਾਂ ਹਾਂ
ਉਹ ਕਰੀ।
ਹਾਂ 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 ਕਰਾਂਗੇ ਫੋਨ।
ਹਾਂ
ਹੋਰ ਤੋਰੋ ਫਿਰ ਆ ਕੇ ਤੇ ਕੀ ਸਰੋਪਾ ਪਾਉਣਾ?
ਹਾਂ ਜੀ ਹਾਂ ਪਾਓ ਪਾਓ ਜਨੇ
ਇੱਧਰ ਦੀ ਆ ਫਿਰ ਇੱਧਰਲੇ ਪਾਸੇ ਦੀ ਆ
ਇੱਧਰ ਜਾ
ਸਰੋਪਾ ਪਾਏ ਖਾਲਸੇ ਨੂੰ ਤੋਰੋ।
ਠੀਕ ਆ ਬਹੁਤ ਬਾਬੇ ਦੇ ਘਰੋਂ ਮਿਲਦਾ ਸਰੋਪਾ ਬਾਬਾ ਭਾਈ ਸੁਖਰਾਮ ਦੇ ਘਰੋਂ।
ਹਾਂ ਜੀ ਹਾਂ।
ਠੀਕ ਆ ਠੀਕ ਆ ਠੀਕ ਆ।
ਉਧਰ।
ਇੱਧਰਲੇ ਪਾਸੇ ਇੱਧਰਲੇ ਪਾਸੇ।
ਹਾਂ
ਹਾਂ ਪਾਓ ਸਰੋਪਾ।
ਹਾਂ ਠੀਕ ਆ। ਚੱਲ ਵੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਲੈ ਵੀ ਹੁਣ ਮੈਂ ਹੈਗਾ ਤੁਰਦਾ।
ਹਾਂ ਜੀ।
ਤੇ
ਠੀਕ ਹੈ ਜੀ
ਆਪਦਾ ਤੇ ਮਹਾਰਾਜ ਰੱਖੇ ਤੰਦਰੁਸਤੀ ਤੇ ਚੜ੍ਹਦੀ ਕਲਾ।
ਹਾਂ ਜੀ ਹਾਂ ਬਸ
ਖਿਆਲ ਨਾਲ ਬਈ
ਤੇ ਹਾਂ।
ਸਾਨੂੰ ਫੋਨ ਕਰਦਾ ਕਰੀ ਹੱਥ ਨੇ ਜੀ।
ਬਸ ਫੋਨ ਮੈਂ ਰੋਜ਼ ਕਰ ਦਿਆ ਕਰੂੰਗਾ।
ਹਾਂ ਜੀ ਹਾਂ।
ਠੀਕ ਆ।
ਆ ਪੁੱਤਰ ਹਾਂ ਜਾਂਦਾ ਆਹੋ ਉਹ ਗੇਟ ਤੱਕ
ਉਹ ਬਾਹਰ ਆਊ ਬੈਠੇ।
ਨਹੀਂ ਗੇਟ ਤੇ। ਮੈਂ ਨਾ ਆ ਬਸ ਉਹ ਇਹ ਤੋੜਨਾ ਸੀਗਾ ਤਾਂ।
ਕੀ ਕਹਿੰਦਾ?
ਇਹਦੇ ਬੰਦ ਬੰਦ ਕਰ ਦੀ ਬੰਦ ਕਰ ਦੇ ਬੰਦ
ਹੈਂ? ਕਿਵੇਂ? ਪਤਾ ਨਹੀਂ ਹੁਣ ਕੀ ਕਹਿੰਦਾ ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਕਿੱਦਾਂ ਲੱਗਦਾ।
ਬਸ।
ਉਹ ਬੰਦ ਕਰ ਦਿਓ।